ਸਾਡੇ ਕਿਸੇ ਅਕਾਲੀ ਦਲ ਦੇ ਪ੍ਰਧਾਨ ਦੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਜਥੇਦਾਰ ਸਾਹਿਬ ਦੀ ਕੋਈ ਸੁਣ ਨਹੀਂ ਰਿਹਾ। ਤੇ ਇਹ ਉਦੋਂ ਹੀ ਹੁੰਦਾ ਵਾ ਜਦੋਂ ਅਗਲਿਆਂ ਨੂੰ ਪਤਾ ਲੱਗ ਜੇ ਵੀ ਘਰ ਕਮਜ਼ੋਰ ਹੋ ਗਿਆ, ਇਹ ਸਾਡਾ ਹੁਣ ਵਿਗਾੜ ਕੱਖ ਨਹੀਂ ਸਕਦੇ। ਜਦੋਂ ਅਕਾਲੀ ਦਲ ਤਗੜਾ ਹੁੰਦਾ ਸੀ ਤੇ ਦਿੱਲੀ ਵਾਲਿਆਂ ਨੂੰ ਵਖਤ ਪੈ ਜਾਂਦਾ ਸੀ। ਪੈਂਤੀ ਸਾਲ ਤੇ ਉਸੇ ਬੀਜੇਪੀ ਦੇ ਆਰਐਸਐਸ ਦੇ ਚੇਲੇ ਰਹੇ ਆ। ਉਸੇ ਬੀਜੇਪੀ ਨੇ ਸੁਖਬੀਰ ਸਿੰਘ ਬਾਦਲ ਨੂੰ ਸੈਂਟਰ 'ਚ ਵਜ਼ੀਰ ਬਣਾਇਆ, ਉਸੇ ਬੀਜੇਪੀ ਨੇ ਬੀਬੀ ਹਰਸਿਮਰਤ ਕੌਰ ਨੂੰ ਸੈਂਟਰ ਦੇ ਵਿੱਚ ਵਜ਼ੀਰ ਬਣਾਇਆ, ਉਸੇ ਬੀਜੇਪੀ ਦੇ ਨਾਲ ਸਾਂਝ ਪਾ ਕੇ ਸਰਕਾਰਾਂ ਬਣਾਉਂਦੇ ਰਹੇ ਆ। ਤੇ ਹੁਣ ਕਹਿੰਦੇ ਆ ਵੀ ਉਹ ਬੀਜੇਪੀ ਤੇ ਆਰਐਸ ਦੇ ਨਾਲ ਇਹ ਰਲੇ ਰਲੇ ਤੇ ਉਹ ਆ, ਸਾਰਿਆਂ ਨੂੰ ਪਤਾ ਕਾਂਗਰਸ ਨਾਲ ਵੀ ਉਹ ਰਲੇ ਆ ਤੇ ਬੀਜੇਪੀ ਨਾਲ। ਜਿਹਨੇ ਬੰਦਿਆਂ ਨੇ ਪੰਜਾਬ ਦੇ ਵਿੱਚ ਬਹੁਤ ਜ਼ਬਰ ਜ਼ੁਲਮ ਕੀਤਾ ਸੀ, ਉਹਨਾਂ ਨੂੰ ਇਹਨਾਂ ਨੇ ਤਰੱਕੀਆਂ ਦਿੱਤੀਆਂ। ਤੇ ਇਸ ਕਰਕੇ ਲੋਕ ਉਹਨਾਂ ਤੋਂ ਤੰਗ ਨੇ ਵੀ ਜੇ ਇਸ ਸਰਕਾਰ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਜਿਸ ਗੁਰੂ ਵਾਸਤੇ ਅਸੀਂ ਜਾਨ ਦੇਣ ਨੂੰ ਤਿਆਰ ਹਾਂ, ਤੇ ਤੁਹਾਡੀ ਸਰਕਾਰ ਵੇਲੇ ਉਹ ਚੈਲੰਜ ਕਰਦੇ ਰਹੇ ਆ ਸੌਦੇ ਸਾਧ ਸਾਧ ਹੋਣੀਂ ਭਈ ਅਸੀਂ ਇਹਨਾਂ ਦਾ ਗੁਰੂ ਖਿਲਾਰ ਦਿੱਤਾ ਵਾ, ਹੈ ਹਿੰਮਤ ਤਾਂ ਫੜ ਲੈਣ। ਤੇ ਫਿਰ ਉਸੇ ਬੰਦੇ ਦੇ ਨਾਲ ਤੇ ਕਦੀ ਤੁਸੀਂ ਉਹਨੂੰ ਕੱਢ ਦਿੱਤਾ। ਜਿਹੜਾ ਬੰਦਾ ਅਕਾਲ ਤਖਤ ਤੋਂ ਛੇਕੇ ਬੰਦੇ ਨਾਲ ਸਾਂਝ ਰੱਖਦਾ, ਉਹਨੂੰ ਤਾਂ ਲੋਕ ਸਿੱਖ ਮੰਨਦੇ ਹੀ ਨਹੀਂ। ਇਸ ਕਰਕੇ ਗੱਲਾਂ ਨੇ ਜਿਹਦੇ ਕਰਕੇ ਉਹਨਾਂ ਦਾ ਗ੍ਰਾਫ ਥੱਲੇ ਗਿਆ।
ਅਕਾਲੀ ਦਲ ਸੁਧਾਰ ਲਹਿਰ ਦੇ ਆਗੂ Sucha Singh Chhotepur ਸਾਡੇ ਨਾਲ ਨੇ। ਅਕਾਲੀ ਦਲ ਨੂੰ ਮੁੜ ਲੀਹਾਂ ਤੇ ਲਿਆਉਣ ਦੀ ਗੱਲ ਚੱਲ ਰਹੀ ਆ। ਛੋਟੇਪੁਰ ਸਾਹਿਬ, ਕਿਹੜੀਆਂ-ਕਿਹੜੀਆਂ ਚੀਜ਼ਾਂ ਕਰਨ ਦੀ ਲੋੜ ਆ ਕਿ ਅਕਾਲੀ ਦਲ ਦੇ ਵਿੱਚ ਸੁਧਾਰ ਆਵੇ? ਪਾਰਟੀ ਪ੍ਰਧਾਨਗੀ ਦਾ ਅਸਤੀਫਾ ਲਗਾਤਾਰ ਮੰਗਿਆ ਜਾ ਰਿਹਾ, ਪਰ ਉਹ ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾ ਦੇ ਰਹੇ।
ਵੇਖੋ, ਸੁਧਾਰ ਤਾਂ ਤਾਂ ਹੋ ਸਕਦਾ ਵਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆ ਉਹਨਾਂ ਦੇ ਕੋਲ ਹੁਣ ਇਹ ਕੇਸ ਚਲਾ ਗਿਆ, ਇਹ ਉਹਨਾਂ ਨੇ ਫੈਸਲਾ ਕਰਨਾ ਵੀ ਕਿਸ ਤਰ੍ਹਾਂ ਇਹ ਇਹਨਾਂ ਦਾ ਨਿਪਟਾਰਾ ਕਰਨਾ ਵਾ। ਅਸੀਂ ਤੇ ਚਾਹੁੰਦੇ ਆ ਵੀ ਕੋਈ ਬੰਦਾ ਨਿਊਟਰਲ ਬੰਦਾ ਹੋਵੇ, ਗੁਰਸਿੱਖ ਹੋਵੇ, ਅੰਮ੍ਰਿਤਧਾਰੀ ਹੋਵੇ, ਨਿਤਨੇਮੀ ਹੋਵੇ, ਜਿਹੜਾ ਚੰਗੀ ਦਿੱਖ ਵਾਲਾ ਬੰਦਾ ਹੋਵੇ, ਉਹਨੂੰ ਪ੍ਰਧਾਨ ਬਣਾ ਕੇ ਤੇ ਮੁੱਢੋਂ ਛੱਡੋ ਸਰਕਲਾਂ ਤੋਂ ਲੈ ਕੇ ਪਹਿਲਾਂ ਭਰਤੀ ਕੀਤੀ ਜਾਵੇ, ਫਿਰ ਸਰਕਲ ਬਣਾਏ ਜਾਣ, ਫਿਰ ਜ਼ਿਲ੍ਹੇ ਦੇ ਜਥੇਦਾਰ ਬਣਾਏ ਜਾਣ, ਡੈਲੀਗੇਟ ਬਣਾਏ ਜਾਣ ਤੇ ਜਨਰਲ ਹਾਊਸ ਦੀ ਇਲੈਕਸ਼ਨ ਕਰਕੇ ਅਕਾਲੀ ਦਲ ਦੁਬਾਰਾ ਤੋਂ ਸਰਵਾਈਵ ਕੀਤਾ ਜਾਵੇ। ਪਰਿਵਾਰਾਂ ਦਾ, ਝੋਲੀ ਚੁੱਕਾਂ ਦਾ, ਸਰਮਾਏਦਾਰਾਂ ਦਾ, ਜਿਨ੍ਹਾਂ ਦੀ ਕੋਈ ਕੁਰਬਾਨੀ ਨਹੀਂ ਗੀ, ਉਹਨਾਂ ਲੋਕਾਂ ਨੂੰ ਪਿੱਛੇ ਹੁਣ ਹਟ ਜਾਣਾ ਚਾਹੀਦਾ ਕੌਮ ਦੀ ਖਾਤਰ। ਅੱਜ ਲੋਕ ਪੰਜਾਬੀ ਸੂਬਾ ਸਾਡੇ ਬਜ਼ੁਰਗਾਂ ਨੇ ਬਣਾਇਆ ਸੀ ਵੀ ਇੱਥੇ ਪੰਜਾਬੀਆਂ ਦਾ ਬੋਲਬਾਲਾ ਹੋਊਗਾ, ਪੰਜਾਬੀਆਂ ਦਾ ਭਾਈਚਾਰਾ ਆਪਸ 'ਚ ਕਾਇਮ ਰਹੂਗਾ। ਅੱਜ ਅਸੀਂ ਬੰਦੀ ਸਿੰਘਾਂ ਵਾਸਤੇ ਵੀ ਜਿਨ੍ਹਾਂ ਨੇ ਡਬਲ ਡਬਲ ਸਜ਼ਾਵਾਂ ਕੱਟ ਲਈਆਂ ਨੇ, ਉਹਨਾਂ ਨੂੰ ਕੋਈ ਛੱਡ ਨਹੀਂ ਰਿਹਾ। ਸਾਡੇ ਕਿਸੇ ਅਕਾਲੀ ਦਲ ਦੇ ਪ੍ਰਧਾਨ ਦੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਜਥੇਦਾਰ ਸਾਹਿਬ ਦੀ ਕੋਈ ਸੁਣ ਨਹੀਂ ਰਿਹਾ। ਤੇ ਇਹ ਉਦੋਂ ਹੀ ਹੁੰਦਾ ਵਾ ਜਦੋਂ ਅਗਲਿਆਂ ਨੂੰ ਪਤਾ ਲੱਗ ਜੇ ਵੀ ਘਰ ਕਮਜ਼ੋਰ ਹੋ ਗਿਆ, ਇਹ ਸਾਡਾ ਹੁਣ ਵਿਗਾੜ ਕੱਖ ਨਹੀਂ ਸਕਦੇ। ਜਦੋਂ ਅਕਾਲੀ ਦਲ ਤਗੜਾ ਹੁੰਦਾ ਸੀ ਤੇ ਦਿੱਲੀ ਵਾਲਿਆਂ ਨੂੰ ਵਖਤ ਪੈ ਜਾਂਦਾ ਸੀ। ਅੱਜ ਇਹ ਛੱਡ ਦੇਣ, ਅਕਾਲੀ ਦਲ ਦਾ ਨਵਾਂ ਕੋਈ ਪ੍ਰਧਾਨ ਵਧੀਆ ਬੰਦਾ ਆ ਜੇ ਇਮਾਨਦਾਰ, ਤੇ ਦਿੱਲੀ ਵਾਲੇ ਵੀ ਸੂਤ ਹੋ ਜਾਣਗੇ ਤੇ ਬੰਦੀ ਸਿੰਘ ਵੀ ਛੁੱਟ ਜਾਣਗੇ ਤੇ ਪੰਥ ਤੇ ਪੰਜਾਬ ਦੀ ਵੀ ਚੜ੍ਹਦੀ ਕਲਾ ਹੋ ਜਾਊ।
ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਸੁਖਬੀਰ ਬਾਦਲ ਦੇ ਕਰੀਬੀ ਨੇ, ਉਹ ਕਹਿੰਦੇ ਇਹ ਆਰਐਸਐਸ ਤੇ ਬੀਜੇਪੀ ਚਲਾ ਰਹੀ ਹੈ ਸਾਰਾ ਏਜੰਡਾ ਅਕਾਲੀ ਦਲ ਨੂੰ ਤੋੜਨ ਦੇ ਲਈ।
ਗੱਲ ਇਹ ਆ ਗੱਲ ਆ ਜਦੋਂ ਤੋਂ ਉਹਨਾਂ ਨੂੰ ਉਹਨਾਂ ਦੀ ਕੁਰਸੀ ਨੂੰ ਹੱਥ ਪੈਂਦਾ ਉਹ ਕਹਿ ਦਿੰਦੇ ਆ। ਪੈਂਤੀ ਸਾਲ ਤੇ ਉਸੇ ਬੀਜੇਪੀ ਦੇ ਆਰਐਸਐਸ ਦੇ ਚੇਲੇ ਰਹੇ ਆ। ਉਸੇ ਬੀਜੇਪੀ ਨੇ ਸੁਖਬੀਰ ਸਿੰਘ ਬਾਦਲ ਨੂੰ ਸੈਂਟਰ 'ਚ ਵਜ਼ੀਰ ਬਣਾਇਆ, ਉਸੇ ਬੀਜੇਪੀ ਨੇ ਬੀਬੀ ਹਰਸਿਮਰਤ ਕੌਰ ਨੂੰ ਸੈਂਟਰ ਦੇ ਵੀ ਵਿੱਚ ਵਜ਼ੀਰ ਬਣਾਇਆ। ਉਸੇ ਬੀਜੇਪੀ ਦੇ ਨਾਲ ਸਾਂਝ ਪਾ ਕੇ ਸਰਕਾਰਾਂ ਬਣਾਉਂਦੇ ਰਹੇ ਆ ਤੇ ਹੁਣ ਕਹਿੰਦੇ ਆ ਵੀ ਉਹ ਬੀਜੇਪੀ ਤੇ ਆਰਐਸ ਦੇ ਨਾਲ ਇਹ ਰਲੇ ਰਲੇ ਤੇ ਉਹ ਆ, ਸਾਰਿਆਂ ਨੂੰ ਪਤਾ ਕਾਂਗਰਸ ਨਾਲ ਵੀ ਉਹ ਰਲੇ ਆ ਤੇ ਬੀਜੇਪੀ ਨਾਲ ਵੀ ਰਲੇ ਆ।
ਕਿਹੜੇ ਕਿਹੜੇ ਫੈਸਲੇ ਨੇ ਤੁਹਾਨੂੰ ਲੱਗਦਾ ਕਿ ਉਹਨਾਂ ਫੈਸਲਿਆਂ ਨੇ ਅਕਾਲੀ ਦਲ ਨੂੰ ਨਿਘਾਰ ਵੱਲ ਲੈ ਕੇ ਆਂਦਾ, ਅਕਾਲੀ ਦਲ ਦਾ?
ਸਭ ਤੋਂ ਵੱਡਾ ਜੀ, ਸਭ ਤੋਂ ਵੱਡਾ ਤਾਂ ਹੈਗਾ ਤੁਹਾਡਾ ਬਰਗਾੜੀ ਕਾਂਡ। ਬਰਗਾੜੀ ਕਾਂਡ ਇਹਨਾਂ ਦੀ ਸਰਕਾਰ ਵੇਲੇ ਹੋਇਆ। ਸੈਣੀ ਵਰਗੇ ਬੰਦੇ ਨੂੰ ਉਹਨਾਂ ਨੇ ਡੀਜੀਪੀ ਲਾਇਆ। ਜਿਹਨੇ ਬੰਦਿਆਂ ਨੇ ਪੰਜਾਬ ਦੇ ਵਿੱਚ ਬਹੁਤ ਜ਼ਬਰ ਜ਼ੁਲਮ ਕੀਤਾ ਸੀ, ਉਹਨਾਂ ਨੂੰ ਇਹਨਾਂ ਨੇ ਤਰੱਕੀਆਂ ਦਿੱਤੀਆਂ। ਤੇ ਇਸ ਕਰਕੇ ਲੋਕ ਉਹਨਾਂ ਤੋਂ ਤੰਗ ਨੇ ਵੀ ਜੇ ਇਸ ਸਰਕਾਰ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਜਿਸ ਗੁਰੂ ਵਾਸਤੇ ਅਸੀਂ ਜਾਨ ਦੇਣ ਨੂੰ ਤਿਆਰ ਹਾਂ, ਤੇ ਤੁਹਾਡੀ ਸਰਕਾਰ ਵੇਲੇ ਉਹ ਚੈਲੰਜ ਕਰਦੇ ਰਹੇ ਆ ਸੌਦੇ ਸਾਧ ਸਾਧ ਬਣੀ ਭਈ ਅਸੀਂ ਇਹਨਾਂ ਦਾ ਗੁਰੂ ਖਿਲਾਰ ਦਿੱਤਾ ਵਾ, ਹੈ ਹਿੰਮਤ ਤਾਂ ਫੜ ਲੈਣ। ਤੇ ਫਿਰ ਉਸੇ ਬੰਦੇ ਦੇ ਨਾਲ ਤੇ ਕਦੀ ਤੁਸੀਂ ਉਹਨੂੰ ਕੱਢ ਦਿੱਤਾ, ਛੇਕ ਦਿੱਤਾ ਸਿੱਖੀ, ਫਿਰ ਉਹਨੂੰ ਵਾਪਸ ਲੈਣ ਦਾ, ਫਿਰ ਉਹਦੇ ਵਾਪਸ ਆਉਣ ਦੀ ਖੁਸ਼ੀ ਦੇ ਵਿੱਚ ਤਰਵੰਨਾ ਤਰਵੰਜਾ ਤਰਾਨਵੇਂ ਲੱਖ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ਼ਤਿਹਾਰ ਲਵਾਤੇ। ਫਿਰ ਉਹਨੂੰ ਕੱਢਣ ਤੋਂ ਬਾਅਦ ਫਿਰ ਉਹਦੇ ਨਾਲ ਤੁਹਾਂ ਸਾਂਝਾਂ ਰੱਖੀਆਂ। ਜਿਹੜਾ ਬੰਦਾ ਅਕਾਲ ਤਖਤ ਤੋਂ ਛੇਕੇ ਬੰਦੇ ਨਾਲ ਸਾਂਝ ਰੱਖਦਾ, ਉਹਨੂੰ ਤਾਂ ਲੋਕ ਸਿੱਖ ਮੰਨਦੇ ਹੀ ਨਹੀਂ। ਇਸ ਕਰਕੇ ਗੱਲਾਂ ਨੇ ਜਿਹਦੇ ਕਰਕੇ ਉਹਨਾਂ ਦਾ ਗ੍ਰਾਫ ਥੱਲੇ ਗਿਆ।
ਕਿੰਨਾ ਕੁ ਨੁਕਸਾਨ ਆ ਜਿਹੜਾ ਹੋ ਸਕਦਾ ਜੇਕਰ ਖੇਤਰੀ ਪਾਰਟੀ ਪੰਜਾਬ ਦੀ ਕਮਜ਼ੋਰ ਹੁੰਦੀ ਆ? ਕਿੰਨਾ ਕੁ ਨੁਕਸਾਨ ਪੰਜਾਬੀ?
ਬਹੁਤ ਵੱਡਾ ਨੁਕਸਾਨ ਆ ਜੀ। ਪੰਜਾਬ 'ਚ ਜੋ ਕੁਝ ਅੱਜ ਤੱਕ ਹੋਇਆ ਵਾ ਨਾ, ਉਹ ਅਕਾਲੀ ਦਲ ਨਹੀਂ ਕੀਤਾ, ਕਿਉਂਕਿ ਖੇਤਰੀ ਪਾਰਟੀ ਨੂੰ ਇਸ ਖਿੱਤੇ ਨਾਲ ਪਿਆਰ ਸੀ। ਬਾਕੀ ਪਾਰਟੀਆਂ ਨੈਸ਼ਨਲ ਦਿੱਲੀ ਤੋਂ ਚੱਲਦੀਆਂ ਨੇ, ਉਹ ਦਿੱਲੀ ਵਾਲੇ ਜਿਸ ਤਰ੍ਹਾਂ ਉਹਨਾਂ ਦੇ ਆਕੇ ਕਹਿੰਦੇ ਆ, ਉਹ ਉਸ ਤਰ੍ਹਾਂ ਉਹਨਾਂ ਨੂੰ ਕੰਮ ਕਰਨਾ ਪੈਂਦਾ। ਇਹ ਇੱਕ ਪਾਰਟੀ ਸੀ ਜਿਹੜੀ ਪੰਜਾਬ ਦੇ ਲੋਕਾਂ ਦੀ ਨਬਜ ਵੇਖ ਕੇ ਪੰਜਾਬ ਦੇ ਹਿੱਤਾਂ ਦੇ ਫੈਸਲੇ ਕਰਦੀ ਸੀ। ਇਹਦੇ ਕਮਜ਼ੋਰ ਹੋਣ ਨਾਲ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ।
ਬਹੁਤ ਬਹੁਤ ਧੰਨਵਾਦ। ਅਕਾਲੀ ਦਲ ਸੁਧਾਰ ਲਹਿਰ ਦੇ ਆਗੂ Sucha Singh Chhotepur ਕਈ ਅਹਿਮ ਗੱਲਾਂ ਸਾਂਝੀਆਂ ਕਰ ਰਹੇ ਸੀ ਕਿ ਕਿਸ ਤਰ੍ਹਾਂ ਅਕਾਲੀ ਦਲ ਦਾ ਸੁਧਾਰ ਹੋ ਸਕਦਾ ਹੈ। ਜੇਕਰ ਪੰਜਾਬ ਦੀ ਖੇਤਰੀ ਪਾਰਟੀ ਕਮਜ਼ੋਰ ਹੁੰਦੀ ਹੈ ਤਾਂ ਅਕਾਲੀ ਦਲ ਦੇ ਕਮਜ਼ੋਰ ਹੋਣ ਨਾਲ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਸੰਗਰੂਰ, ਪਿੰਡ Longowal.